ਸਤਨਾਮ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਨਾ ਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਹੱਕ ਰਾ ਗੰਜ਼ੂਰ ਗੁਰ ਗੋਬਿੰਦ ਸਿੰਘ, ਜ਼ੁਮਲਾ ਫੈਜ਼ ਨੂਰ ਗੁਰ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ। ਹੱਕ ਹੱਕ ਆਂਦੇਸ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਬੇਕਸ਼ਾਰਾ ਯਾਰ ਗੁਰ ਗੋਬਿੰਦ ਸਿੰਘ। ਸੁਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹੰਦੈ।
ਆਹੋ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨਹਿ। ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਰਹਿ। ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨਹਿ। ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਰਹਿ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ। ਸੀਤਲ ਥੀਵੈ ਨਾਨਕ ਜਪੰਦੜੋ ਹਰ ਨਾਮ। ਪੌੜੀ। ਚਰਨ ਕਮਲ ਕੀ ਓਟ ਉਦਰੇ ਸਗਲ ਜਨ। ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ। ਤੋਟ ਨਾ ਆਵੈ ਮੂਲ ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ ਪਾਈਐ ਵੱਡੈ ਪੁੰਨ। ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ। ਸੰਤ ਜਨਾ ਸਿਉ ਸੰਗ ਪਾਈਐ ਵੱਡੈ ਪੁੰਨ। ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ।
Waheguru Ji Ka Khalsa, Waheguru ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰਨਾ ਨਿਧਾਨ ਜੋਤੀ ਸਰੂਪ ਦੋ ਜਹਾਨੀਏ ਆਲਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਦੇ ਅੰਦਰ ਸਜ ਕੇ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਹਜ਼ੂਰੀ ਕੀਰਤਨੀ ਜਥੇ ਦੇ ਪਾਸੋਂ ਆਪ ਜੀ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸਨ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਗੁਰੂ ਰਾਮਦਾਸ ਸਾਹਿਬ ਜੀ ਸੋਢੀ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਉਪਰੰਤ ਮਹਾਰਾਜ ਜੀ ਨੇ ਸਾਨੂੰ ਮੁੱਖ ਵਾਕ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੈ। ਆਓ ਖਾਲਸਾ ਜੀ, ਜਿੱਥੇ ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਭ ਤੋਂ ਵੱਡਾ ਇਤਿਹਾਸਕ ਦਿਨ ਹੈ, ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਨੂੰ ਛੱਡਿਆ। ਉਹ ਵੀ ਸਾਰੀ ਆਪਾਂ ਵਿਚਾਰ ਸਰਵਣ ਕਰਨੀ ਹੈ। ਸਭ ਤੋਂ ਪਹਿਲਾਂ ਆਏ ਸ਼੍ਰੀ ਮੁਖਵਾਕ ਸਾਹਿਬ ਜੀ ਦੀ ਵਿਆਖਿਆ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਦੁਆਰਾ ਸਰਵਣ ਕਰੀਏ। ਇਹ ਪਾਵਨ ਮੁਖ ਵਾਕ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਹ ਜੈਤ ਸ੍ਰੀ ਰਾਗ ਦੇ ਅੰਦਰ ਵਾਰ ਸ਼ਲੋਕਾਂ ਨਾਲ ਸਤਾਰਵੀਂ ਪੌੜੀ ਦਾ ਇਹ ਪਾਵਨ ਸ਼ਬਦ ਹੈ, ਜੋ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਪਾਵਨ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੈ। ਵਾਰ ਹੈ ਜੈਤ ਸ੍ਰੀ ਦੀ ਵਾਰ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਇਸ ਪਾਵਨ ਸ਼ਲੋਕ ਦੇ ਅੰਦਰ ਸਮਝਾਉਂਦੇ ਹਨ, ਜਿਨ੍ਹਾਂ ਨੇ ਆਪਣੀ ਨਿਸ਼ਕਾਮਤਾ ਦੇ ਦੁਆਰਾ ਉਹ ਵਾਹਿਗੁਰੂ ਪਰਮੇਸ਼ਰ ਦੀ ਕੀਰਤੀ ਨੂੰ ਕੀਰਤਨ ਬਣਾ ਕੇ ਉਹਦੀ ਸੋਭਾ ਨੂੰ ਕੀਰਤਨ ਦੇ ਰੂਪ ਦੇ ਅੰਦਰ ਜਸ ਕੀਤਾ ਤੇ ਕਰਾਇਆ ਹੈ।
ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ, ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮੇਸ਼ਰ ਦੇ ਕੀਰਤਨ ਨੂੰ ਸੁਣਿਆ, ਸੰਗਤ ਦੇ ਵਿੱਚ ਬੈਠ ਕੇ ਅਤੇ ਕੀਰਤਨ ਨੂੰ ਗਾਇਆ, ਉਹ ਇੱਕ ਨਿਮਖ ਦੇ ਅੰਦਰ ਹੀ ਜਮਾਂ ਤੋਂ ਛੁੱਟ ਗਏ। ਉਹ ਮਹਾਂਪੁਰਖ ਸੰਤ ਸਤਿਗੁਰੂ ਪਾਤਸ਼ਾਹ ਜੀ ਦੇ ਪਿਆਰੇ, ਜਿਨ੍ਹਾਂ ਨੇ ਨਿਸ਼ਕਾਮਤਾ ਦੇ ਦੁਆਰਾ ਪ੍ਰਮਾਤਮਾ ਦੀ ਕੀਰਤੀ ਕੀਤੀ। ਆਓ ਖਾਲਸਾ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਜਿਸ ਤਰ੍ਹਾਂ ਸਾਨੂੰ ਪਾਵਨ ਮੁਖ ਵਾਕ ਸਾਹਿਬ ਜੀ ਦੇ ਅੰਦਰ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਇੱਕ ਵਾਰ ਰਸਨਾ ਨੂੰ ਸਭ ਸੰਗਤਾਂ ਪਾਵਨ ਤੇ ਪਵਿੱਤਰ ਕਰੋ। ਇੱਕ ਵਾਰ ਕਹਿਣ ਤੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨ ਹੈ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਇਸ ਤਰ੍ਹਾਂ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਆਸਰੰ ਗੋਪਾਲ ਕੀਰਤਨ ਹੈ। ਗੋਪਾਲ ਪ੍ਰਿਥਵੀ ਦੀ ਪਾਲ ਪਾਲਣਾ ਕਰਨ ਵਾਲਾ ਜੋ ਵਾਹਿਗੁਰੂ ਪਰਮੇਸ਼ਰ ਹੈ, ਉਹਦੇ ਜਿਹੜੇ ਸੰਤ ਜਨ ਹਨ, ਉਹਦੇ ਜਿਹੜੇ ਭਗਤ ਹਨ, ਜਿਨ੍ਹਾਂ ਨੇ ਕੀਰਤਨ ਦਾ ਆਸਰੰਗ ਆਸਰਾ ਤੱਕਿਆ ਹੈ, ਜਿਨ੍ਹਾਂ ਨੂੰ ਕੀਰਤਨ ਦਾ ਹੀ ਆਸਰਾ ਹੈ, ਪਰਮਾਤਮਾ ਦੀ ਵਡਿਆਈ ਦਾ ਹੀ ਆਸਰਾ ਹੈ, ਸਤਿਗੁਰੂ ਜੀ ਉਹਨਾਂ ਦੇ ਉੱਪਰ ਬਖਸ਼ਿਸ਼ ਹੀ ਕੀ ਕਰਦੇ ਨੇ ਮਹਾਂਪੁਰਖਾਂ ਦੇ। ਸੰਤ ਉਦਰਨ ਦਿਆਲੰ, ਦਿਆਲੰ ਦਿਆਲੂ ਕਿਰਪਾਲੂ ਸਤਿਗੁਰੂ ਜੀ ਉਹ ਸੰਤ ਜਨਾਂ ਨੂੰ ਉਦਰਨ ਉਤਾਰ ਦਿੰਦੇ ਹਨ ਸੰਸਾਰ ਮਾਤ ਲੋਕ ਦੇ ਵਿੱਚੋਂ।
ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਰ ਹੈ।
ਓਟ ਨਾਨਕ ਪਰਮੇਸ਼ਵਰ ਹੈ। ਜਿਨ੍ਹਾਂ ਸੰਤ ਜਨਾਂ ਨੇ ਉਹ ਅਕਾਲ ਪੁਰਖ ਪਰਮੇਸ਼ਰ ਦੀ ਓਟ ਪੱਲੇ ਨੂੰ, ਓਟ ਟੇਕ ਨੂੰ ਪਕੜਿਆ ਹੈ, ਫੜਨਾ ਕੀਤਾ ਹੈ, ਜਿਹੜਾ ਪਰਮ ਈਸ਼ਰ ਹੈ, ਪਰਮ ਕਹੀਏ ਵੱਡਾ ਈਸ਼ਰ ਜਿਹੜਾ ਸਾਰਿਆਂ ਦਾ ਮਾਲਕ ਹੈ, ਉਹ ਪਰਮੇਸ਼ਰ ਹੈ, ਉਹਦੇ ਓਟ, ਉਹਦੇ ਪੱਲੇ ਨੂੰ, ਉਹਦੀ ਟੇਕ ਨੂੰ ਪਕੜਨਾ ਕੀਤਾ ਹੈ। ਫਿਰ ਨਿਰਮਲੰ ਸੰਤ ਸੰਗੇਨ, ਉਹ ਜਿਹੜੇ ਸੰਤ ਹੁੰਦੇ, ਮਹਾਂਪੁਰਖ ਹੁੰਦੇ ਨੇ, ਉਹਨਾਂ ਦਾ ਸੰਗੇਨ, ਉਹਨਾਂ ਦੀ ਸੰਗਤ ਕਰਨ ਦੇ ਨਾਲ ਵਿਕਾਰਾਂ ਤੋਂ ਮਾਤ ਪੈ ਜਾਂਦੀ ਹੈ। ਜਿਹੜੀ ਬੁੱਧੀ ਹੈ ਉਹ ਨਿਰਮਲੰ ਨਿਰਮਲ ਹੋ ਜਾਂਦੀ ਹੈ, ਜਿਹੜੀ ਬੁੱਧੀ ਉਹ ਉੱਜਲ ਹੋ ਜਾਂਦੀ ਹੈ।
ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ।
ਸੰਸਾਰ ਦੇ ਲੋਕਾਂ ਨੇ ਕਿਸੇ ਚੰਦਨ ਨੂੰ ਬਹੁਤ ਜ਼ਿਆਦਾ ਠੰਡਾ ਮੰਨਿਆ ਕਿ ਜਿਹੜੇ ਚੰਦਨ ਦੇ ਨਜ਼ਦੀਕ ਰਹਿਣ ਵਾਲੇ ਨੇ, ਇਸ ਪ੍ਰਕਾਰ ਉਹਨਾਂ ਨੇ ਵੀ ਚੰਦਨ ਨੂੰ ਬਹੁਤ ਠੰਡਾ ਮੰਨਿਆ ਏ। ਆਮ ਜਿਹੜੇ ਤਪ ਕਰਨ ਵਾਲੇ ਤਪਸ਼ੀ ਲੋਕ ਹੁੰਦੇ ਹਨ, ਉਹ ਚੰਦਨ ਦਾ ਲੇਪਣ ਬਣਾ ਕਰਕੇ ਮੱਥੇ ਨੂੰ ਲਾਉਂਦੇ ਹਨ। ਕਿਸੇ ਨੇ ਚੰਦਨ ਨੂੰ ਠੰਡਾ ਮੰਨਿਆ, ਕਿਸੇ ਨੇ ਚੰਦ ਦੀ ਚਾਂਦਨੀ ਰਾਤ ਨੂੰ ਠੰਡਾ ਮੰਨਿਆ ਹੈ, ਕਿਸੇ ਨੇ ਸਰਦ ਰੁੱਤ ਦੇ ਪੋਹ ਤੇ ਮਾਘ ਮਹੀਨਿਆਂ ਨੂੰ ਠੰਡਾ ਮੰਨਿਆ ਹੈ। ਪਰ ਜੇ ਤਾਂ ਜੇ ਕਿਸੇ ਮਹਾਂਪੁਰਖ ਦੇ ਕੋਲੋਂ ਪੁੱਛਣਾ ਹੋਵੇ, ਮਹਾਂਪੁਰਖ ਕਹਿੰਦਾ ਨਾ ਤਾਂ ਚੰਦਨ ਠੰਡਾ ਹੈ, ਨਾ ਚੰਦਰਮਾ ਦੀ ਰਾਤ ਠੰਡੀ ਹੈ ਤੇ ਨਾ ਹੀ ਸਰਦ ਰੁੱਤ ਠੰਡੀ ਹੈ। ਜੇ ਸਭ ਤੋਂ ਜ਼ਿਆਦਾ ਠੰਡ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚ ਹੈ। ਗੁਰੂ ਦੀ ਸੰਗਤ ਸਭ ਤੋਂ ਜ਼ਿਆਦਾ ਠੰਡੀ ਹੈ। ਜਿਹੜੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਜੁੜ ਕੇ ਬੈਠਦੇ ਹਨ ਤੇ ਹਜ਼ੂਰ ਜੀ ਬਚਨ ਕਰਦੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸਾਧ ਸੰਗਤ ਵਿੱਚ ਆ ਕੇ ਕੀਰਤਨ ਜਪਦੇ ਨੇ, ਕੀਰਤਨ ਸੁਣਦੇ ਨੇ, ਉਹਨਾਂ ਦੇ ਅੰਦਰ ਠੰਡ ਹੁੰਦੀ ਤੇ ਵਿਕਾਰਾਂ ਦੀ ਤਪਸ਼ ਨਹੀਂ ਹੁੰਦੀ ਉਹਨਾਂ ਦੇ ਅੰਦਰ। ਮੂਲ ਨਾ ਮਿਟਈ ਘਾਮ, ਮੂਲ ਕਦਾ ਚਿੱਤ ਵੀ ਜਿਹੜੇ ਭਾਵੇਂ ਚੰਦਨ ਦਾ ਲੇਪਣ ਬਣਾ ਕੇ ਮੱਥੇ ਨੂੰ ਲਾਈ ਜਾਣ, ਜਾਂ ਚੰਦਰਮਾ ਦੀ ਜਿਹੜੀ ਚਾਂਦਨੀ ਰਾਤ ਨੂੰ ਠੰਡੀ ਮੰਨੀ ਜਾਣ, ਜਾਂ ਸਰਦ ਰੁੱਤ ਨੂੰ ਠੰਡੀ ਮੰਨੀ ਜਾਣ, ਪਰ ਜਿਹੜੇ ਇਹੋ ਜਿਹੇ ਵਿਕਾਰੀ ਲੋਕ ਹੁੰਦੇ ਨੇ ਉਹਨਾਂ ਦੇ ਅੰਦਰੋਂ ਮੂਲ ਕਦਾ ਚਿੱਤ ਵੀ ਜਿਹੜੀ ਵਿਕਾਰਾਂ ਦੀ ਤੜਫ ਹੁੰਦੀ ਹੈ ਉਹ ਮਿਟਦੀ ਨਹੀਂ ਗੀ।
ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ।
ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਪਾਤਸ਼ਾਹ ਜੀ ਫਿਰ ਵਿਕਾਰਾਂ ਦੀ ਤੜਫ ਕਾਹਦੇ ਨਾਲ ਮਿਟਦੀ ਹੈ? ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਪੰਦੜੋ ਹਰ ਨਾਮ। ਹੇ ਭਾਈ, ਜਿਹੜੇ ਰਸਨਾ ਦੇ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪੰਦੜੋ ਜਪਦੇ ਹਨ, ਜਿਹੜੇ ਰਸਨਾ ਦੇ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਨ, ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸੀਤਲ ਥੀਵੈ ਨਾਨਕਾ, ਉਹਨਾਂ ਦਾ ਹਿਰਦਾ ਸ਼ੀਤਲ ਹੋ ਜਾਂਦਾ, ਉਹਨਾਂ ਦਾ ਹਿਰਦਾ ਠੰਡਾ ਹੋ ਜਾਂਦਾ ਹੈ ਵਿਕਾਰਾਂ ਦੇ ਵੱਲੋਂ। ਭਾਵ ਉਹਨਾਂ ਦੇ ਅੰਦਰ ਵਿਕਾਰ ਕਦਾ ਚਿੱਤ ਵੀ ਨਹੀਂ ਆਉਂਦੇ ਜਿਹੜਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਨ। ਬਾਕੀ ਸੰਸਾਰ ਦੇ ਉੱਪਰ ਜੋ ਵੀ ਕਰਮ ਕਾਂਡ ਹਨ ਉਹ ਬਿਲਕੁਲ ਹੀ ਖਾਲਸਾ ਜੀ ਉਹਨਾਂ ਦਾ ਕਿਤੇ ਵੀ ਕੋਈ ਥਾਂ ਨਹੀਂਗਾ। ਉਹਨਾਂ ਨੂੰ ਗੁਰੂ ਘਰ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਜਿਹੜੇ ਕਰਮ ਕਾਂਡ ਕਰਦੇ ਹਨ। ਕਿਉਂਕਿ ਭਗਤ ਕਬੀਰ ਜੀ ਨੇ ਵੀ ਇਹ ਬਚਨ ਕਹੇ ਹਨ, ਕਹਿਣ ਲੱਗੇ ਪਰਮੇਸ਼ਰ ਦਾ ਨਾਮ ਹੀ ਸਭ ਤੋਂ ਉੱਤਮ ਹੈ। ਭਾਰਤ ਵਰਸ਼ ਦੀ ਧਰਤੀ ਤੇ ਜੋਗੀ ਲੋਕ ਬੜੇ ਕਰਮ ਕਾਂਡ ਕਰਦੇ ਸਨ।
ਹੋਰ ਲੋਕ ਵੀ ਬੜੇ ਕਰਮ ਕਾਂਡ ਕਰਦੇ ਸਨ। ਭਗਤ ਕਬੀਰ ਜੀ ਕਹਿਣ ਲੱਗੇ, ਜਿਹੜੇ ਕਰਮ ਕਾਂਡ ਕਰਦੇ ਨੇ ਇਹ ਕੇਵਲ ਆਪਣੇ ਸਰੀਰ ਤੱਕ ਹੀ ਰਹਿ ਜਾਂਦੇ ਹਨ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਰਨਾਈ, ਓਏਲੇ ਜਾਰੇ ਓਏਲੇ ਗਾਡੇ ਤੇਰੀ ਗਤ ਦੋਹੂ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚੌਦਿਸ ਪਸਰਿਓ ਹੈ ਜਮ ਜੇਵਰਾ। ਕਬਤ ਪੜੇ ਪੜ ਕਬਤਾ ਮੂਏ, ਕੱਪੜ ਕਿਦਾਰੈ ਜਾਈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗਾਡਲੇ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੇ ਬਗੂਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੇ ਉਪਦੇਸ਼ ਕਬੀਰਾ। ਦੱਸੋ ਖਾਂ ਭਾਈ, ਹਰੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਹਨੂੰ ਮੁਕਤੀ ਪ੍ਰਾਪਤ ਹੋਈ ਹੈ? ਜਿਨ੍ਹਾਂ ਨੂੰ ਵੀ ਮੋਕਸ਼ ਪ੍ਰਾਪਤ ਹੋਈ ਹਰੀ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਹੀ ਹੋਈ ਹੈ। ਜਪੰਦੜੋ ਹਰ ਨਾਮ, ਹਰੀ ਪਰਮੇਸ਼ਰ ਦੇ ਨਾਮ ਨੂੰ ਜਿਨ੍ਹਾਂ ਮਹਾਂਪੁਰਖਾਂ ਨੇ ਜਪੰਦੜੋ ਕੀਤਾ ਹੈ, ਜਪਣਾ ਕੀਤਾ, ਉਹਨਾਂ ਦਾ ਹਿਰਦਾ ਸ਼ੀਤਲ ਹੋ ਗਿਆ ਹੈ।
ਪੌੜੀ। ਚਰਨ ਕਮਲ ਕੀ ਓਟ, ਉਧਰੇ ਸਗਲ ਜਨ।
ਪੌੜੀ ਦੇ ਅੰਦਰ ਹਜੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਉਪਦੇਸ਼ ਦਿੰਦੇ ਹਨ, ਜਿਨ੍ਹਾਂ ਸੰਤ ਜਨਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਚਰਨ ਕਮਲਾਂ ਦੀ ਓਟ ਲੈਣਾ ਕੀਤੀ ਹੈ, ਟੇਕ ਲੈਣਾ ਕੀਤੀ ਹੈ, ਉਧਰੇ ਸਗਲ ਜਨ, ਸਗਲ ਨਾਮ ਸਾਰੇ ਜਨ, ਸੰਤ ਜਨ ਉਧਰੇ ਸੰਸਾਰ ਤੋਂ ਤਰ ਗਏ ਹਨ।
ਸੁਣ ਪਰਤਾਪ ਗੋਵਿੰਦ, ਨਿਰਭਉ ਭਏ ਮਨ।
ਗੋਵਿੰਦ, ਗੋ ਕਹਿੰਦੇ ਧਰਤੀ ਨੂੰ, ਵਿੰਦ ਕਹਿੰਦੇ ਰੱਖਿਆ ਕਰਨ ਵਾਲੇ ਨੂੰ। ਜਿਹੜਾ ਧਰਤੀ ਤੇ ਵਿੰਦ ਰੱਖਿਆ ਕਰਦਾ ਜੀਵਾਂ ਦੀ ਗੋਵਿੰਦ ਹੈ, ਉਹਦੇ ਪ੍ਰਤਾਪ ਨੂੰ, ਪਰਮੇਸ਼ਰ ਦੇ ਪ੍ਰਤਾਪ ਨੂੰ ਜਦੋਂ ਕੰਨਾਂ ਦੇ ਦੁਆਰਾ ਸੰਤ ਜਨਾਂ ਨੇ ਸੁਣਨਾ ਕੀਤਾ ਹੈ। ਨਿਰਭਉ ਭਏ ਮਨ, ਤੇ ਸੰਤ ਜਨਾਂ ਦੇ ਜਿਹੜੇ ਮਨ ਸਨ ਉਹ ਨਿਰਭਉ ਹੋ ਜਾਣਾ ਕੀਤੇ, ਡਰ ਤੋਂ ਰਹਿਤ ਹੋ ਜਾਣਾ ਕੀਤੇ ਹਨ।
ਤੋਟ ਨਾ ਆਵੈ ਮੂਲ, ਸੰਚਿਆ ਨਾਮ ਧਨ।
ਜਿਨ੍ਹਾਂ ਸੰਤ ਜਨਾਂ ਨੇ, ਮਹਾਂਪੁਰਖਾਂ ਨੇ ਸੰਚਿਆ ਨਾਮ ਧਨ। ਧਨ ਦੋ ਪ੍ਰਕਾਰ ਦਾ ਹੁੰਦਾ ਖਾਲਸਾ ਜੀ, ਇੱਕ ਅਸੀਂ ਬਾਹਰਲੀ ਤੌਰ ਤੇ ਧਨ ਨੂੰ ਕਮਾਉਂਦੇ ਹਾਂ, ਭਾਵ ਮੁੰਦਰਾ ਧਨ ਹੈ, ਜਿਸ ਨੂੰ ਗੁਰਬਾਣੀ ਨੇ ਇਸ ਤਰ੍ਹਾਂ ਬਚਨ ਕਹੇ, ਕਾਚਾ ਧਨ ਸੰਚੈ ਮੂਰਖ ਗਵਾਰ। ਜਿਹੜੇ ਮੂਰਖ ਲੋਕ ਹੁੰਦੇ ਨੇ ਉਹ ਕੱਚੇ ਧਨ ਨੂੰ ਸੰਚੇ ਇਕੱਠਿਆਂ ਕਰਦੇ ਹਨ। ਜਿਹੜੇ ਸਤਪੁਰਸ਼ ਹੁੰਦੇ ਹਨ ਉਹ ਨਾਮ ਰੂਪੀ ਧਨ ਨੂੰ ਇਕੱਠਿਆਂ ਕਰਦੇ ਹਨ, ਉਹ ਧਨ ਉਹਨਾਂ ਦੇ ਪਾਸੋਂ ਕਦੇ ਫਿਰ ਮੁੱਕਦਾ ਨਹੀਂਗਾ।
ਉਹ ਫਿਰ ਜਿਹੜਾ ਧਨ ਸਦਾ ਉਹਨਾਂ ਦੇ ਹਿਰਦੇ ਦੇ ਵਿੱਚ ਬਣਿਆ ਰਹਿੰਦਾ ਹੈ, ਨਾਮ ਰੂਪੀ ਧਨ, ਸੰਚਿਆ ਨਾਮ ਧਨ। ਮਹਾਂਪੁਰਖਾਂ ਨੇ ਨਾਮ ਧਨ ਨੂੰ ਸੰਚਿਆ, ਇਕੱਠਾ ਕੀਤਾ ਹੈ। ਤੋਟ ਨਾ ਆਵੈ ਮੂਲ, ਫਿਰ ਉਹਨਾਂ ਮਹਾਂਪੁਰਖਾਂ ਨੂੰ ਮੂਲ ਕਦਾ ਚਿੱਤ ਵੀ ਜਿਹੜਾ ਹੈ ਤੋਟ ਘਾਟਾ ਨਹੀਂ ਪੈਂਦਾ ਜੀ।
ਸੰਤ ਜਨਾ ਸਿਉ ਸੰਗ ਪਾਈਐ ਵੱਡਾ ਪੁੰਨ।
ਜਿਹੜੇ ਸੰਤ ਜਨ ਹੁੰਦੇ ਹਨ, ਨਾਮ ਜਪਣ ਵਾਲੇ ਮਹਾਂਪੁਰਖ ਹੁੰਦੇ ਨੇ, ਉਹਨਾਂ ਦਾ ਸੰਗ ਕਰਕੇ, ਉਹਨਾਂ ਦੀ ਸੰਗਤ ਕਰਕੇ ਵੱਡੇ ਪੁੰਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ।
ਆਠ ਪਹਿਰ ਹਰ ਧਿਆਏ, ਹਰ ਜਸ ਨਿਤ ਸੁਨ।
ਹਜੂਰ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਸਾਨੂੰ ਉਪਦੇਸ਼ ਦਿੰਦੇ ਹੋਏ ਇਹ ਬਚਨ ਕਹਿ ਰਹੇ ਹਨ ਕਿ ਭਾਈ ਆਠ ਪਹਿਰ ਹਰ ਧਿਆਏ, ਅੱਠੇ ਪਹਿਰ ਹੀ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ। ਚਾਰ ਪਹਿਰ ਦਾ ਦਿਨ ਹੁੰਦਾ ਤੇ ਚਾਰ ਪਹਿਰ ਦੀ ਰਾਤ ਹੁੰਦੀ ਹੈ। ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਇਹ ਦਿਨ ਦੇ ਪਹਿਲੇ ਪਹਿਰ ਹੁੰਦੇ ਹਨ। ਰਾਤ ਦੇ ਛੇ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਇਹ ਰਾਤ ਦੇ ਚਾਰ ਪਹਿਰ ਹੁੰਦੇ ਨੇ। ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਰਾਤ ਦੇ, ਤਿੰਨ ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ। ਵਿਦਵਾਨਾਂ ਨੇ ਇਸ ਘੜੀ ਨੂੰ ਇਸ ਤਰ੍ਹਾਂ ਨਾਪਿਆ ਹੈ। ਇਸ ਤਰ੍ਹਾਂ ਅੱਠੇ ਪਹਿਰ ਹੀ ਪਰਮੇਸ਼ਰ ਦੇ ਨਾਮ ਨੂੰ, ਹਰੀ ਪ੍ਰਮਾਤਮਾ ਜੋ ਹਰਿਆ ਭਰਿਆ ਕਰਨ ਵਾਲਾ ਹੈ, ਉਹਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ। ਹਰ ਜਸ ਨਿਤ ਸੁਣ। ਹੇ ਭਾਈ, ਜਿੱਥੇ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ, ਉੱਥੇ ਜਿਹੜਾ ਹਰੀ ਦਾ ਜਸ ਹੈ ਕੀਰਤਨ ਦੇ ਰੂਪ ਦੇ ਅੰਦਰ, ਕਥਾ ਦੇ ਰੂਪ ਦੇ ਅੰਦਰ, ਇਸੇ ਤਰ੍ਹਾਂ ਨਿਤਾ ਪ੍ਰਤੀ ਪ੍ਰਮਾਤਮਾ ਦੇ ਜਸ ਨੂੰ ਆਪਣੇ ਕੰਨਾਂ ਦੇ ਦੁਆਰਾ ਸੁਣਨਾ ਚਾਹੀਦਾ ਹੈ, ਕਿਉਂਕਿ ਸੁਣਨ ਦਾ ਵੀ ਬਹੁਤ ਵੱਡਾ ਮਹਾਤਮ ਹੈ, ਫਲ ਹੈ।